ਮੈਨੂੰ ਬਚਪਨ ਤੋਂ ਪਿਆ।
ਜੇ ਤੁਸੀਂ ਕਮੈਂਟ ਕਰਕੇ ਦੱਸਣਾ ਚਾਹੋ ਵੀ ਇਹਨੂੰ ਕਹਿੰਦੇ ਕੀ ਹੈ, ਤਾਂ ਤੁਸੀਂ ਜਿਹੜੇ ਤੁਸੀਂ ਕਹਿ ਰਹੇ ਸੀ ਪੱਥਰ ਦੇ ਰਿਕਾਰਡ ਹੈ
ਚੀਜ਼ ਹੈਗੀ ਹੈ ਰਸ਼ੀਆ ਦੇ ਵਿੱਚ, ਜਿਹੜਾ ਯੂਕਰੇਨ ਤੋਂ ਮੰਗਵਾਈ ਹੈ।
950 ਦੇ ਕਰੀਬ ਇਹਨਾਂ ਨੇ ਕੁਝ ਆਪਣੇ ਵਾਸਤੇ।
ਦੇਖੋ ਜੀ, ਬਾਈ ਜੀ ਕਹਿੰਦੇ ਸੀ ਲਾ ਕੇ ਦਿਖਾਉਣਾ, ਫਿਰ ਹੁਣ ਵੀ ਕਿੱਦਾਂ ਲੱਗਦਾ ਪ੍ਰੋਪਰ।
$32,000 ਦਾ, 32,000 ਰੁਪਏ 32,000 ਰੁਪਏ ਦਾ।
ਰੁਪਈਆ।
ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਚਾਹੇ ਹੋਵੇ ਇੰਡੀਆ ਦੇ ਵਿੱਚ ਤੇ ਚਾਹੇ ਹੋਵੇ ਅਮਰੀਕਾ ਦੇ ਵਿੱਚ। ਇਸੇ ਤਰ੍ਹਾਂ ਆਪਣੇ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਮੈਂ ਤੁਹਾਨੂੰ ਇੱਕ ਮਿਲਾਉਣ ਜਾ ਰਿਹਾ, ਸਾਡੇ ਨਾਲ ਜਿਹੜੇ ਖੜੇ ਆ ਕੈਲੀਫੋਰਨੀਆ ਦੇ ਸ਼ਹਿਰ ਫ੍ਰਿਜ਼ਨੋ ਵਿੱਚ ਰਹਿੰਦੇ ਸਰਦਾਰ ਅਵਤਾਰ ਸਿੰਘ ਢਿੱਲੋਂ ਜੀ, ਫ੍ਰਿਜ਼ਨੋ ਵਾਲੇ। ਤੇ ਤੁਹਾਡਾ ਪਿੰਡ ਤੁਸੀਂ ਕਿਹੜਾ ਦੱਸਿਆ ਸੀ? ਜੇਠੂਕੇ ਤੋਂ ਜਿਹੜੇ ਹੈਗੇ ਨੇ। ਹਾਂਜੀ, ਤੁਸੀਂ ਦੱਸੋ ਜੀ ਫਿਰ ਕਿੱਦਾਂ ਜੀ ਅਵਤਾਰ ਸਿੰਘ ਢਿੱਲੋਂ ਜੀ, ਇਹ ਸ਼ੌਂਕ ਤੁਹਾਨੂੰ ਕਿੱਥੋਂ ਪਿਆ?
ਇਹ ਸ਼ੌਕ ਮੈਨੂੰ ਬਚਪਨ ਤੋਂ ਪਿਆ ਤੇ ਮੈਂ ਬਹੁਤ ਛੋਟਾ ਹੁੰਦਾ ਸੀਗਾ, ਮੈਨੂੰ ਲੱਗਦਾ ਵੀ 8 ਤੋਂ 9, 10 ਸਾਲ ਦੀ ਉਮਰ, ਤੇ ਮੈਂ ਨਾਨਕੀ ਬਹੁਤ ਜਾਂਦਾ ਸੀਗਾ ਤੇ ਹੁਣ ਵੀ ਮੈਨੂੰ ਬਹੁਤ ਚਾਅ ਨਾਨਕੀ ਜਾਣ ਦਾ। ਹੁਣ ਅਮਰੀਕਾ ਕਰਕੇ ਜਾ ਨਹੀਂ ਸਕਦਾ। ਤੇ ਮੇਰੇ ਮਾਮਾ ਜੀ ਛੋਟੇ, ਉਹਨਾਂ ਦਾ ਨਾਮ ਗੁਰਜੰਟ ਸਿੰਘ ਸਿੱਧੂ, ਪਰ ਉਹਨੂੰ ਜੰਟ ਮਾਮਾ ਅਸੀਂ ਕਹਿ ਕੇ ਬੁਲਾਉਂਦੇ ਆ।
ਠੀਕ ਠੀਕ।
ਤੇ ਸਾਡੇ ਪੁਰਾਣੇ ਘਰ ਹੁੰਦੇ ਸੀ, ਉਖਲੀ ਸੀ ਤੇ ਉਖਲੀ ਦੇ ਕੋਲੇ ਅਸੀਂ ਮਿੱਟੀ ਨੂੰ ਜਿੱਦਾਂ ਕਹਲਾ ਵੀ ਬਣਾ ਕੇ ਉਹਨੂੰ ਗੁੰਨ ਕੇ ਤੇ ਛੋਟਾ ਰੇਡੀਓ ਬਣਾ ਲੈਂਦੇ, ਜਿਵੇਂ ਆਹ ਪਿਆ ਇੱਥੇ। ਤੇ ਇਹਦੇ ਵਿੱਚ ਰੰਗ ਕਰਕੇ ਤੇ ਆਪਣਾ ਚੂੰਟ ਬਣਾ ਲੈਣੀ ਲੱਕੜ ਦੀ ਗੋਲ ਜੀ ਕਰਕੇ, ਇਹਦੇ ਵਿੱਚ ਸੂਹਣ ਦਾ ਜਿਹੜਾ ਹੁੰਦਾ ਡੱਕਾ ਤੇ ਉਹਨੂੰ ਫਸਾ ਕੇ ਵਿੱਚ ਤੇ ਧਾਗੇ ਦੀ ਡੋਰ ਜਿਹੜਾ ਜਿਹੜੀ ਤਾਰ ਹੁੰਦੀ ਸੀ ਉਹ ਧਾਗਾ ਬਣਾ ਲੈਂਦੇ ਸੀ ਅਸੀਂ, ਤੇ ਅਸੀਂ ਉੱਪਰ ਬਨੇਰੇ ਤੇ ਟੰਗ ਦਿੰਦੇ ਸੀਗੇ। ਤੇ ਫਿਰ ਉਹ
ਆਹ ਚੀਜ਼ ਤੁਸੀਂ ਫਿਰ ਬਨੇਰੇ ਟੰਗ ਲੈਂਦੇ ਸੀ?
ਹਾਂ, ਜਿਹੜੀ ਮਿੱਟੀ ਦਾ ਹੁੰਦਾ ਸੀ ਬਣਾਇਆ ਹੋਇਆ।
ਓਕੇ ਓਕੇ
ਤੇ ਉਹਨੂੰ ਟੰਗ ਦੇਣਾ ਤੇ ਮਾਮੇ ਨੇ ਕਹਿਣਾ ਲੈ ਵੀ ਗਾ ਭਾਂਜੇ, ਤੇ ਉਹਨੇ ਕਹਿਣਾ ਵੀ ਕਿਹੜਾ? ਮੈਂ ਕਿਹਾ ਵੀ ਸਤਿਗੁਰ ਨਾਨਕ ਤੇਰੀ ਨੀਰਾ ਨਿਆਰੀ ਆ, ਇੱਥੋਂ ਸ਼ੁਰੂਆਤ ਹੁੰਦੀ ਸੀਗੀ ਤੇ ਸਤਿਗੁਰ ਤੇਰੀ ਨੀਰਾ ਨਿਆਰੀ ਆ, ਇੱਥੋਂ ਬਚਪਨ ਪਿਆ ਜੀ।
ਠੀਕ ਹੈ, ਠੀਕ ਹੈ। ਹੁਣ ਤੁਹਾਨੂੰ ਇਹਨਾਂ ਦਾ ਦਿਖਾਉਂਦੇ ਆ ਕਿਹੜੇ ਅਸੀਂ ਵਿਰਸੇ ਦੀ ਗੱਲ ਕਰ ਰਹੇ ਤੇ ਕਿਹੜੀ ਵਿਰਾਸਤ ਇਹਨਾਂ ਨੇ ਸਾਂਭ ਕੇ ਰੱਖੀ ਹੈ। ਆਓ ਤੁਹਾਨੂੰ ਇੱਕ ਵਾਰ ਨਜ਼ਰ ਮਰਵਾਉਣੇ ਆ। ਇਹ ਜਿੰਨਾ ਵੀ ਸਮਾਨ ਹੈ ਸਾਡੇ ਵਿਰਸੇ ਦੇ ਨਾਲ ਜੁੜਿਆ ਹੋਇਆ, ਬੇਸ਼ਕੀਮਤੀ ਹੈ। ਇਹ ਵਿਰਸੇ ਦਾ ਕੀਮਤੀ ਸਮਾਨ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਹੈ, ਜਿਹੜਾ ਇਹਨਾਂ ਤੋਂ ਜਾਣਦੇ ਆ ਕਿੰਨਾ ਕੁ ਪੁਰਾਣਾ ਹੈ। ਕੁਛ ਲੋਕਾਂ ਨੂੰ ਤਾਂ ਇਹਦਾ ਨਾਮ ਵੀ ਨਹੀਂ ਪਤਾ ਹੋਣਾ। ਮੈਂ ਵੀ ਇਹਦਾ ਨਾਮ ਐਂਡ ਤੇ ਦੱਸੂਗਾ, ਬਟ ਜੇ ਤੁਸੀਂ ਕਮੈਂਟ ਕਰਕੇ ਦੱਸਣਾ ਚਾਹੋ ਵੀ ਇਹਨੂੰ ਕਹਿੰਦੇ ਕੀ ਹੈ, ਤਾਂ ਤੁਸੀਂ ਦੱਸ ਸਕਦੇ ਹੋ। ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਇਹਨਾਂ ਨੂੰ ਇਹ ਵਿਰਾਸਤੀ ਸਮਾਨ ਨੂੰ ਸਾਂਭ ਕੇ ਰੱਖਣ ਦਾ ਜਜ਼ਬਾ ਕਿੱਥੋਂ ਪੈਦਾ ਹੋਇਆ। ਜਿਵੇਂ ਇਹਨਾਂ ਨੇ ਪਹਿਲਾਂ ਵੀ ਦੱਸਿਆ, ਇਹ ਨਾਨਕੇ ਘਰ ਸੀ ਆਪਣੇ ਮਾਮਾ ਜੀ ਦੇ ਕੋਲ ਜਦੋਂ ਜਾਂਦੇ ਸੀ ਤਾਂ ਇਹਨੂੰ ਇਹ ਮਿੱਟੀ ਦਾ ਬਣਾ ਲੈਂਦੇ ਸੀਗੇ। ਆ ਪਿੱਛੇ ਵਾਲੀ ਯੂਨਿਟ ਕਹਿੰਦੇ ਜਿਹਨੂੰ?
ਯੂਨਿਟ ਸਾਰੀ ਯਾਨੀ ਕਿ
ਆ ਮਿੱਟੀ ਦਾ ਬਣਾ ਲੈਂਦੇ ਸੀਗੇ ਇਹ ਯੂਨਿਟ ਤੇ ਰੇਡੀਓ। ਤੇ ਉਦੋਂ ਤੋਂ ਇਹਨਾਂ ਨੂੰ ਆਪਣੇ ਨਾਨਕੇ ਤੋਂ ਇਹਨਾਂ ਨੂੰ ਸ਼ੌਂਕ ਪਿਆ। ਤੇ ਬਾਕੀ ਜਿਹੜੇ ਰਿਕਾਰਡ ਆ ਇਹਨਾਂ ਕੋਲ, ਇਹਨਾਂ ਨੂੰ ਪੁੱਛਦੇ ਆ, ਜਾਣਦੇ ਆ ਕਿੰਨੇ ਕੁ ਪੁਰਾਣੇ ਆ। ਤਾਂ ਮੈਂ ਤਾਂ ਨਾਮ ਵੀ ਨਹੀਂ ਸੁਣੇ ਇਹਨਾਂ ਦੇ।
ਆਪੇ ਦੇਖ ਲੈਣਗੇ। ਆਹ ਰੇਸ਼ਮਾ ਹੈਗੀ ਆ।
ਰੇਸ਼ਮਾ ਦਾ ਰਿਕਾਰਡ ਇਹ ਕਿੰਨਾ ਕੁ ਪੁਰਾਣਾ ਹੋਣਾ ਜੀ?
ਕਾਫੀ ਪੁਰਾਣਾ ਇਹ।
ਠੀਕ ਹੈ। ਆਲਮ ਲਾਹੌਰ ਦੇ ਰਿਕਾਰਡ ਇਹਨਾਂ ਕੋਲ ਹੈਗੇ। ਇਹਨਾਂ ਤੋਂ ਜਾਣਦੇ ਆ ਵੀ ਇਹ ਮਸ਼ੀਨਾਂ ਇਹਨਾਂ ਨੇ ਕਿੰਨੇ ਟਾਈਮ 'ਚ ਇਕੱਠੀਆਂ ਕੀਤੀਆਂ, ਕਿੱਥੋਂ ਕਿੱਥੋਂ ਇਹਨਾਂ ਨੇ ਇਹ ਸਮਾਨ ਇਕੱਠਾ ਕੀਤਾ ਜੀ।
ਆਹ ਆਲਮ ਲੋਹਾਰ ਵਾਲਾ, ਆਲਮ ਲੋਹਾਰ,
ਹਾਂ, ਆਲਮ ਲੋਹਾਰ।
ਆਲਮ ਲੋਹਾਰ।
ਸਭ ਤੋਂ ਪਹਿਲਾਂ ਤਾਂ ਇਹਦਾ ਦੱਸੋ ਜੀ ਇਹਨੂੰ ਕਹਿੰਦੇ ਕੀ ਹੈ, ਤੇ ਸਾਡੇ ਦਰਸ਼ਕਾਂ ਨੂੰ ਬਹੁਤ ਨੂੰ ਤਾਂ ਇਹ ਹੀ ਨਹੀਂ ਪਤਾ ਕਿ ਇਹਨੂੰ ਕਹਿੰਦੇ ਕੀ ਹੈ ਜੀ।
ਇਹਨੂੰ ਜੀ ਇੰਗਲਿਸ਼ ਦੇ ਵਿੱਚ ਕਹਿੰਦੇ ਗ੍ਰਾਮੋਫੋਨ।
ਗ੍ਰਾਮੋਫੋਨ,
ਹਾਂਜੀ, ਅਤੇ ਪੰਜਾਬੀ 'ਚ ਕਹਿੰਦੇ ਜੀ ਇਹਨੂੰ ਰਿਕਾਰਡ ਵਾਲੀ ਮਸ਼ੀਨ।
ਰਿਕਾਰਡਾਂ ਵਾਲੀ ਮਸ਼ੀਨ।
ਹਾਂਜੀ, ਅਤੇ ਇਹ ਪੱਥਰ ਦੇ ਵੀ ਰਿਕਾਰਡ ਚੱਲਦੇ ਨੇ ਅਤੇ ਵੱਡੇ ਅਤੇ ਛੋਟੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂ, ਠੀਕ।
ਅਤੇ ਇਹਨੂੰ ਕੁੱਤੇ ਵਾਲੀ ਕੰਪਨੀ ਵੀ ਕਹਿੰਦੇ ਆ।
ਕੁੱਤੇ ਵਾਲੀ ਕੰਪਨੀ।
ਹਾਂਜੀ, ਅਤੇ ਇਹਨੂੰ ਇੰਗਲਿਸ਼ ਦੇ ਵਿੱਚ his master voice HMV ਵੀ ਕਹਿੰਦੇ ਨੇ।
ਹੂੰ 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 ਹੂੰ।
ਅਤੇ
ਅੱਛਾ, ਇਹ ਪੱਥਰ ਦੇ ਰਿਕਾਰਡ ਆ, ਪੱਥਰ ਦਾ ਜੀ ਬਣਿਆ ਹੋਇਆ?
ਨਹੀਂ, ਇਹ ਤਾਂ ਪਲਾਸਟਿਕ ਦਾ ਜੀ।
ਅੱਛਾ, ਇਹ ਪਲਾਸਟਿਕ ਦਾ।
ਹਾਂ, ਪੱਥਰ ਦੇ ਅੰਦਰ ਪਿਆ ਇੱਕ ਤੋਂ, ਉਹ ਤਾਂ ਕੋਈ ਗੱਲ ਨਹੀਂ।
ਹਾਂ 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 ਹਾਂ।
ਅਤੇ ਇਹ ਚੱਲਦੀ ਆ, ਤੁਹਾਨੂੰ ਦਿਖਾਉਂਦੇ ਆ।
ਇਹ ਚੱਲਣੀ ਕਿੱਦਾਂ ਜੀ ਇਹ ਵੀ ਦੱਸੋ ਤੁਸੀਂ।
ਆਹ ਸੇਮ ਹੀ ਆ।
ਹੂੰ ਹੂੰ ਹੂੰ
ਅਤੇ ਆਹ ਮਸ਼ੀਨ ਜੀ ਆਪਾਂ ਇੱਥੋਂ ਲਈ ਹੈ, ਹੈਗੀ ਹੈ ਵਿਕਟਰੋਲਾ ਦੀ, ਅਤੇ ਹੈ ਇਹ ਵੀ ਕੁੱਤੇ ਵਾਲੀ ਮਸ਼ੀਨ ਆ, ਇਹਦਾ ਵੀ ਲਿਖਿਆ ਹੋਇਆ ਉੱਤੇ।
ਹੂੰ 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 ਹੂੰ।
ਅਤੇ ਆਹ ਹੈਗਾ ਜੀ ਐਂਪਲੀਫਾਇਰ ਅਹੂਜਾ ਦਾ, ਸਪੈਸ਼ਲ ਦੋ ਮੰਗਾਏ ਨੇ, ਬੈਟਰੀ ਲੱਗੀ ਹੋਈ ਆ ਅਤੇ ਸਪੈਸ਼ਲ ਆਹ AC to DC ਲਾਇਆ ਹੋਇਆ।
ਓਕੇ, ਉਹ ਠੀਕ ਠੀਕ। ਹਾਂ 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 ਹਾਂ।
ਅਤੇ ਪਹਿਲਾਂ ਜੀ ਆਪਾਂ ਆਹ ਰਿਕਾਰਡ ਧਰ ਲੈਂਦੇ ਹਾਂ, ਇਹਨੂੰ ਚਾਬੀ ਫੁੱਲ ਦੇ ਦੇਣੀ ਆ।
ਓਕੇ। ਅੱਛਾ, ਚਾਬੀ ਹੈ।
ਹਾਂਜੀ, ਇਹਨੂੰ ਚਾਬੀ ਫੁੱਲ ਦੇ ਦੇਣੀ ਹੈ ਅਤੇ ਜਦੋਂ ਚਾਬੀ ਫੁੱਲ ਆ ਗਈ ਜਾਂ ਹੱਥ ਰੱਖ ਲਓ ਉੱਤੇ, ਫਿਰ ਚਾਬੀ ਛੇਤੀ ਆ ਜਾਂਦੀ ਹੈ।
ਹੂੰ ਹੂੰ ਹੂੰ। ਉਹ ਠੀਕ ਹੈ।
ਹਾਂਜੀ, ਅਤੇ ਆਹ ਜਾਣੀ ਕਿ ਵੀ ਨੀਡਲ ਹੈ।
ਅੱਛਾ, ਇਹਦੇ ਲਈ ਕੋਈ ਬਿਜਲੀ ਦੀ ਲੋੜ ਨਹੀਂ ਹੈਗੀ, ਇਹ ਚਾਬੀ ਨਾਲ ਹੀ ਚੱਲਦੀ ਹੈ।
ਨਹੀਂ, ਇਹਦੀ ਬਿਜਲੀ ਬੁਜਲੀ ਦੀ ਨਹੀਂ ਲੋੜ ਨਹੀਂ।
ਇਹ ਕਿੰਨੀ ਕੁ ਪੁਰਾਣੀ ਹੋਣੀ ਢਿੱਲੋਂ ਸਾਹਿਬ?
ਇਹ ਜੀ 100, ਜਾਣੀ ਕਿ ਵੀ 115 ਕੁ ਸਾਲ ਪੁਰਾਣੀ ਹੋਣੀ ਆ ਮਸ਼ੀਨ।
115 ਸਾਲ ਪੁਰਾਣੀ ਹੈ।
100 ਕੁ 100 110 ਕੁ ਆਹ ਹੋਣੀ ਹੈ।
110 ਸਾਲ ਇਹ ਹੋਣੀ ਹੈ।
ਹੂੰ।
ਸੋ ਇੱਕ ਤਰ੍ਹਾਂ ਦਾ ਤੁਸੀਂ ਮਿਊਜ਼ੀਅਮ ਹੀ ਸਾਂਭਿਆ ਹੋਇਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਣ ਵਾਸਤੇ।
ਹਾਂਜੀ ਹਾਂਜੀ, ਅਤੇ
ਮੋਸਟਲੀ ਲੋਕ ਮਿਊਜ਼ੀਅਮਾਂ 'ਚ ਜਾਂਦੇ ਆ, ਬਟ
ਹਾਂ ਹਾਂ, ਅਤੇ ਆਹ ਵੱਡਾ ਰਿਕਾਰਡ ਆ ਜੀ, ਬਿਲਕੁਲ ਬ੍ਰੈਂਡ ਨਿਊ ਰਿਕਾਰਡ ਆ ਅਤੇ ਯਮਲੇ ਜੱਟ ਦਾ ਰਿਕਾਰਡ ਆ।
ਅੱਛਾ, ਇਹਨੂੰ ਵੱਡਾ ਰਿਕਾਰਡ ਕਹਿੰਦੇ। ਹੂੰ ਹੂੰ।
ਅਤੇ ਇਹ ਆਪਾਂ ਲਾ ਦਿੰਦੇ ਹਾਂ। ਆਹ ਜਿਹੜੀ ਇੱਥੇ ਆਹ ਸੁੱਚ ਲੱਗੀ, ਇਹ ਹੌਲੀ, ਇਹ ਕਈ ਤਰ੍ਹਾਂ ਦੀਆਂ, ਜਿਵੇਂ ਇੱਧਰ ਹੋਰ ਤਰ੍ਹਾਂ ਦੀ ਆ, ਹੈ ਨਾ ਆਹ, ਅਤੇ ਇਹ ਬਟਨ ਵਾਲੀ ਆ।
ਅੱਛਾ। ਹੂੰ ਹੂੰ। ਹਾਂ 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 ਹਾਂ। ਉਹ ਠੀਕ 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 ਠੀਕ। ਅੱਛਾ, ਇੱਥੋਂ ਸਪੀਡ ਤੇਜ਼ ਹੌਲੀ ਹੋ ਜਾਂਦੀ ਹੈ।
ਹਾਂ ਹਾਂ, ਸਪਾਈਸ ਠੀਕ ਜੇ ਹੋ ਗਈ
ਹਾਂ ਹਾਂ। ਅੱਛਾ, ਇਹ ਇੱਧਰੋਂ ਚੱਲਦੀ ਹੈ, then ਇਹ।
ਇੱਥੋਂ ਹੌਲੀ, ਅਤੇ ਇੱਥੋਂ ਆਵਾਜ਼ ਹੋ ਜਾਂਦੀ ਜਿੰਨੀ ਮਰਜ਼ੀ ਕਰ।
ਅੱਛਾ,
ਹਾਂਜੀ, ਆਹ ਜਿਹੜਾ ਹੈਗਾ 1978 ਦਾ।
ਕਿਹੜੇ ਸੀਗੇ? ਅੱਛਾ, 1978 ਦਾ ਹੈਗਾ।
ਹਾਂਜੀ, 1978 ਦਾ।
ਇਹ ਕੀ ਇਹਦੀ ਕੀਮਤ ਕੀ ਹੁੰਦੀ ਸੀ 1978 ਚ?
1978 'ਚ ਕੀਮਤ ਹੋਊਗੀ ਯਾਨੀ ਕਿ 10 15 15 ਕੁ ਰੁਪਈਏ।
1978 ਚ 15 ਰੁਪਏ ਫਿਰ ਬਹੁਤ ਜਿਹਨੂੰ ਕਹਿੰਦੇ ਨੇ ਮਹਿੰਗਾ ਮਹਿੰਗਾ ਸੀਗਾ।
ਹਾਂਜੀ ਹਾਂ, ਠੀਕ ਆ। ਅਤੇ ਜਦੋਂ ਸਟਾਰਟਿੰਗ ਹੋਈ ਹੈ ਇਹਦੀ, ਉਦੋਂ 4 4 ਰੁਪਈਏ ਛੋਟਾ ਰਿਕਾਰਡ ਅਤੇ ਜਿਹੜਾ ਵੱਡਾ ਰਿਕਾਰਡ ਆ।
ਇਹ ਪਲਾਸਟਿਕ ਦਾ ਜਾਂ ਪੱਥਰ ਦਾ ਕਿਸ?
ਇਹ ਪਲਾਸਟਿਕ ਦਾ ਜੀ।
ਅੱਛਾ, ਇਹ ਪਲਾਸਟਿਕ ਦਾ।
ਅਤੇ ਆਹ ਜਿਹੜਾ ਹੈਗਾ ਇਹ ਰਿਕਾਰਡ ਆ, ਇਹਦੀ ਕੀਮਤ ਸੀਗੀ 10 ਕੁ ਰੁਪਈਏ, 8 ਕੁ ਰੁਪਈਏ, ਹੈ ਨਾ।
ਇਹ ਤੁਸੀਂ 1980 75 80 ਦੀਆਂ ਗੱਲਾਂ ਕਰਦੇ ਹੋ?
ਹਾਂਜੀ, 1960 ਦੀਆਂ ਵੀ ਹੈਗੀਆਂ ਵਿੱਚ ਸਾਰੀਆਂ।
ਉਹ 1960 ਦੀ ਹੋ ਗਈ।
ਹਾਂ, 1959।
ਜਿਹੜੇ ਤੁਸੀਂ ਕਹਿ ਰਹੇ ਸੀ ਪੱਥਰ ਦੇ ਰਿਕਾਰਡ ਹੈ, ਉਹ ਕਿਹੜੀ ਮਸ਼ੀਨ ਹੈ ਆਪਣੇ ਕੋਲ?
ਉਹ ਪੱਥਰ ਦੇ ਰਿਕਾਰਡ ਤਾਂ ਮੇਰੇ ਵਾਲੇ ਇੰਗਲੈਂਡ ਵਾਲੇ ਆ, ਉਹ ਪੰਜਾਬੀ 'ਚ ਹੈ ਨਹੀਂ ਕੋਈ ਮੇਰੇ ਕੋਲੇ।
ਓਕੇ, ਉਹਦਾ ਮਸ਼ੀਨ ਕਿਹੜੀ ਹੈ ਜਿਹੜੀ ਤੇ ਪੱਥਰ ਦੇ ਰਿਕਾਰਡ ਚੱਲਦੇ ਆ?
ਮਸ਼ੀਨ ਦੇ ਸਾਰੀਆਂ ਮਸ਼ੀਨਾਂ ਜਿੱਥੇ ਮਰਜ਼ੀ ਚੱਲਦੇ।
ਅੱਛਾ, ਸਾਰੀਆਂ ਮਸ਼ੀਨਾਂ ਤੇ ਚੱਲ ਜਾਂਦੇ ਆ।
ਹਾਂ, ਅਤੇ ਜਿਵੇਂ ਆਹ ਪਈ ਆ ਮਸ਼ੀਨ, ਇਹਦੇ 'ਤੇ ਪੱਥਰ 'ਤੇ ਚੱਲਦੇ ਆ। ਇਹ ਮੈਂ ਇੱਥੋਂ ਇਹ ਮੈਂ ਫਰਿਜਨੋ ਤੋਂ ਲਈ, ਇਹ ਕੋਲੰਬੀਆ ਦੀ ਆ।
ਇਹ ਕਿੱਥੋਂ ਲਈ ਸੀ ਤੁਸੀਂ ਇਹ? ਅੱਛਾ, ਇਹ ਕੋਲੰਬੀਆ ਦੀ ਮਸ਼ੀਨ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਹ ਕਲੈਕਸ਼ਨ ਤੁਸੀਂ ਵੈਸੇ ਕਿੰਨੇ ਟਾਈਮ 'ਚ ਕੀਤੀ ਹੈ ਕਲੈਕਸ਼ਨ?
ਇਹਨੂੰ ਜੀ 8 ਕੁ ਸਾਲ ਲੱਗ ਗਏ ਮੈਨੂੰ।
8 ਸਾਲ ਲੱਗ ਗਏ ਸਾਰੇ ਇਕੱਠਾ ਕਰਨ ਨੂੰ ਸਮਾਨ।
ਹਾਂਜੀ। ਹੂੰ ਹੂੰ ਆਹ ਵੀ ਕੋਲੰਬੀਆ ਦੀ ਆ, ਨੰਬਰ 10 10 109 ਏ।
ਜੇ ਕਿਸੇ ਨੇ ਇਹ ਸਰਚ ਕਰਨੀ ਹੋਵੇ, ਦੇਖਣੀ ਹੋਵੇ ਵੀ ਕਿਹੜੇ ਕਿੱਥੋਂ ਪਤਾ ਲੱਗਦਾ, ਜਿਵੇਂ ਆਹ ਤੁਸੀਂ ਕਹਿ ਰਹੇ ਹੋ, ਆਹ ਨੰਬਰ ਸਰਚ ਕਰਨਾ ਪਿਆ।
ਹਾਂ ਹਾਂਜੀ, ਇਹ ਸਰਚ ਤੁਸੀਂ ਗੂਗਲ 'ਤੇ ਲੱਭ ਸਕਦੇ ਹੋ, ਈਬੇ 'ਤੇ ਲੱਭ ਸਕਦੇ ਹੋ, ਜੋ ਮਰਜ਼ੀ, ਹੈ ਨਾ।
ਉਹ ਠੀਕ ਹੈ, ਠੀਕ ਹੈ, ਵੱਡੇ ਮਿਲਦੀਆਂ ਨੇ।
ਅਤੇ ਆਹ ਜਿਹੜੀ ਚੀਜ਼ ਹੈਗੀ ਹੈ ਰਸ਼ੀਆ ਦੇ ਵਿੱਚ ਜਿਹੜਾ ਯੂਕਰੇਨ ਤੋਂ ਮੰਗਵਾਈ ਹੈ ਮੈਂ ਇਹ।
ਹੂੰ। ਅੱਛਾ, ਰਸ਼ੀਆ ਯੂਕਰੇਨ ਤੋਂ ਮੰਗਵਾਈ ਹੈ ਤੁਸੀਂ?
ਹਾਂਜੀ ਹਾਂ, ਆਹ ਪੱਥਰ ਦਾ ਰਿਕਾਰਡ ਵਾਲਾ ਪਿਆ ਹੀ ਆ।
ਓਕੇ।
ਹਾਂਜੀ, ਇਹਨੂੰ ਮੈਂ ਇਹ ਵੀ ਲਾ ਦਿੰਦੇ ਆਪਾਂ।
ਅੱਛਾ, ਰਿਕਾਰਡ ਪੱਥਰ ਦਾ ਹੈਗਾ। ਹਾਂ, ਯੂਕਰੇਨ ਤੋਂ ਮੰਗਵਾਈ ਹੈ ਜੀ ਇਹਨਾਂ ਨੇ ਇਹ।
ਹੂੰ ਹੂੰ ਹੂੰ
ਠੀਕ ਹੈ। ਇਹਦੀ ਕੀ ਕੀਮਤ ਹੈ? ਵੈਸੇ ਤਾਂ ਕੀਮਤ ਦਾ ਇਹਦਾ ਕੋਈ ਮੁੱਲ ਨਹੀਂ ਹੈਗਾ, ਬਟ ਫਿਰ ਵੀ।
ਕੀਮਤ ਦਾ ਇਹਨਾਂ ਦਾ ਕੋਈ ਮੁੱਲ ਹੈ ਨਹੀਂ ਯਾਰ, ਸਿੱਧੀ ਗੱਲ ਹੈ ਨਾ,
ਠੀਕ ਠੀਕ ਠੀਕ, ਪਰ ਫਿਰ ਵੀ ਅਨਮੋਲ ਚੀਜ਼ਾਂ ਨੇ, ਹਨਾ ਜੀ।
ਅਮੁੱਲ ਹੀ ਹੈ ਸਮਝ ਲਾ।
ਇਹ ਤਾਂ ਜਿਹੜੀਆਂ ਕਿੰਨੇ ਸਾਲ ਪੁਰਾਣੀ ਹੋਣੀ ਹੈ ਇਹ?
ਅਨਮੋਲ ਅਨਮੋਲ ਤੇ ਅਨਮੋਲ। ਇਹ ਹੈਗੀ 1905 ਦੀ ਆ।
1905 ਦੀ ਹੈਗੀ ਹੈ, ਯੂਕਰੇਨ ਤੋਂ ਮੰਗਵਾਈ ਹੈ ਇਹਨਾਂ ਨੇ ਜੀ।
ਹਾਂਜੀ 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 ਇਹ ਮੋਸਟਲੀ ਯਾਨੀ ਕਿ ਓਵਰ 100 ਹੀ ਆ।
ਹਾਂ ਹਾਂ, 100 ਇਅਰਸ ਓਲਡ ਹੈਗੇ ਨੇ ਸਾਰੇ।
ਹਾਂ ਹਾਂ ਆਹ ਜਿਹੜੀ ਆਹ ਅਮਰੀਕਾ ਦੀ ਆ, ਇਹ ਇੱਥੋਂ ਮੰਗਵਾਈ ਸੀ ਆਡੀਓ ਟੈਕਨੀਕਾ।
ਹਾਂ ਹਾਂ। ਅੱਛਾ ਅੱਛਾ, ਤਾਂ ਅਮਰੀਕਾ ਦੀ ਕੰਪਨੀ ਹੋ ਗਈ।
ਹਾਂ, ਇਹ ਵੀ ਬਹੁਤ ਘੈਂਟ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਅਤੇ ਬਾਕੀ ਆਹ
ਆ ਰਿਕਾਰਡਾਂ ਦੀ ਆਪਾਂ ਗੱਲ ਕਰੀਏ ਢਿੱਲੋਂ ਸਾਹਿਬ, ਇਹ ਕਿੰਨੇ ਕੁ ਰਿਕਾਰਡ ਹੋਣੇ ਜਿਹੜੇ ਤੁਹਾਡੇ ਕੋਲ?
ਇਹ ਹੈਗੇ ਆ ਜੀ 950 ਦੇ, 900 ਦੇ ਕਰੀਬ ਆਵਾ 1000 ਕੁ ਹੋਣਗੇ।
900, 950 ਦੇ ਕਰੀਬ ਇਹਨਾਂ ਨੇ ਕੁਛ ਆਪਣੇ ਵਾਸਤੇ ਕੱਢੇ ਆ। ਜੈਲਾ ਧੂਰਕੋਟ ਜੀ ਵੀ ਸਾਡੇ ਨਾਲ ਹੈਗੇ ਨੇ।
ਹਾਂਜੀ,
ਬਾਈ ਜੀ, ਦਿਖਾਇਓ ਕੋਈ ਤਾਂ ਇੱਕ ਅੱਧਾ ਕੋਈ ਜਿਹੜਾ ਵੀ ਤੁਹਾਡਾ।
ਇਹ ਮਾਨਕ ਦਾ ਜੀ 1982 ਦਾ।
ਸਾਡਾ ਕੁਲਦੀਪ ਮਾਣਕ।
ਮਾਣਕ ਦਾ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂ, ਉਹ ਦੀਦਾਰ ਸੰਧੂ ਪਿਆ।
ਉਹ ਠੀਕ ਹੈ ਜੀ। ਇਹ ਕਿੰਨਾ ਕੁ ਪੁਰਾਣਾ ਹੋਣਾ ਜੀ ਅੰਦਾਜ਼ਾ ਜਿਹਾ ਇਹ ਜਿਹੜੇ?
ਹਾਂਜੀ, ਇਹ 1982 ਦੇ ਵਿੱਚ ਆਇਆ ਸੀਗਾ ਜੀ।
ਅੱਛਾ, ਇਹ 1982 ਦੇ ਵਿੱਚ ਆਇਆ।
ਹਾਂਜੀ, ਉਹ ਤਾਂ 1959, 1960, ਜਿੱਦਾਂ ਜਮਲੇ ਜੱਟ ਵਰਗੇ ਜਾਂ ਆਲਮ ਲਹਾਰ ਵਰਗੇ, ਉਹ ਤਾਂ ਬਹੁਤ ਪੁਰਾਣੇ ਨੇ।
ਹੂੰ ਹੂੰ ਹੂੰ
ਗੀਤ ਜੋ ਅੱਜ ਵੀ ਵੱਜਦੇ
ਹੂੰ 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 ਹੂੰ।
ਹਾਂ, ਜਿਹੜੀਆਂ ਆਵਾਜ਼ਾਂ ਨੇ ਅਮਰ ਸਿੰਘ ਸ਼ੌਂਕੀ ਵਰਗੇ ਆ, ਉਹ ਉਦੋਂ ਵੀ ਪੁਰਾਣੇ ਨੇ।
ਆ, ਨਵੇਂ ਮੁੰਡੇ ਵੀ ਸੁਣ ਰਹੇ ਆ, ਹਨਾ।
ਠੀਕ ਹੈ।
ਹਾਂ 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 ਹਾਂ।
ਹਾਂ
ਬੱਚੇ ਵੀ, ਹੁਣ ਵਾਲੇ ਵੀ, ਯੰਗ ਜਨਰੇਸ਼ਨ ਵੀ ਅੱਜ ਵੀ
ਠੀਕ ਹੈ, ਠੀਕ ਹੈ।
ਹਾਂ
ਸਟੈਲ ਮੇਲਾ ਸੁਣਦੀ ਆ ਕੁਲਦੀਪ ਮਾਣਕ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਵੀ ਛੋਟੇ ਹੁੰਦੇ ਨੇ ਸੁਣਿਆ।
ਅੱਛਾ, ਠੀਕ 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 ਜੀ, ਠੀਕ।
ਅਵਤਾਰ ਸਿੰਘ ਢਿੱਲੋਂ ਕੋਲੇ ਸਾਰੇ ਕੁਲਦੀਪ ਮਾਣਕ ਦੇ A to Z ਤਕਰੀਬਨ ਸਾਰੇ ਤਵੇ ਇਹਦੇ ਕੋਲ ਹੈਗੇ ਆ ਇਹ।
ਹਾਂ ਹਾਂ।
USB ਬਹੁਤ 3-3 4-4 ਹਜ਼ਾਰ USB ਦੇ ਵਿੱਚ ਵੀ ਹੈ।
USB ਤਾਂ ਵੱਖਰੀ ਚੀਜ਼, ਉਹ 'ਚ ਵੀ ਆ ਤੇ ਪਰ ਇਹ 'ਚ ਵੀ ਤਵਿਆਂ ਵਾਲੇ ਵੀ ਸਾਰੇ ਗਾਣੇ ਇਹਦੇ ਕੋਲੇ ਪਏ ਆ ਕੁਲਦੀਪ ਮਾਣਕ ਦੇ।
ਦੇਖੋ ਜ਼ਮਾਨਾ ਹੂੰ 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 ਹੂੰ।
ਹਾਂਜੀ।
ਕੈਸਟਾਂ ਦੇ ਉੱਤੇ ਪਹੁੰਚਿਆ, ਕੈਸਟਾਂ ਤੋਂ ਹੁੰਦੇ ਹੋਏ USB ਦੇ ਵਿੱਚ ਹੋ ਗਿਆ, ਸੀਡੀਆਂ ਦੇ ਵਿੱਚ ਹੋ ਗਿਆ, ਅੱਜ ਕੱਲ੍ਹ ਤਾਂ ਸਾਰਾ ਕੁਝ YouTube ਦੇ ਉੱਤੇ ਆ ਗਿਆ।
ਸੀੜੀਆਂ ਸੀੜੀਆਂ ਹਾਂ,
ਸਮਾਂ ਬਦਲਦਾ ਰਿਹਾ। ਢਿੱਲੋਂ ਸਾਹਿਬ, ਤੁਸੀਂ ਫਿਰ ਸਮੇਂ ਦੇ ਨਾਲ ਨਹੀਂ ਬਦਲੇ। ਕਿਸ ਤਰ੍ਹਾਂ ਰਿਹਾ ਤੁਹਾਡਾ ਸਫ਼ਰ ਅਮਰੀਕਾ ਦੇ ਵਿੱਚ ਆ ਕੇ, ਕਿੱਦਾਂ ਤੋਂ ਲੈ ਰਿਹਾ ਫਿਰ?
ਮੈਂ ਤਾਂ ਹਾਲੇ ਹੁਣ ਵੀ ਪੁਰਾਣਾ ਤੇ ਰਹਿਣਾ ਵੀ ਪੁਰਾਣਾ ਹੀ ਆ।
ਅੱਛਾ ਜੀ।
ਤੇ ਜਦੋਂ ਆਪਣਾ ਉੱਥੋਂ ਜਦੋਂ ਬਚਪਨ ਤੋਂ ਆਏ ਤੇ ਰੀਝ ਸੀਗੀ ਵੀ ਇਹ ਸਮਾਨ ਇਕੱਠਾ ਕਰਕੇ ਵੀ ਇਹ ਵਜਾਉਣਾ ਹੈ।
ਹੂੰ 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 ਹੂੰ
ਤੇ ਫਿਰ ਇੱਥੇ ਮੈਨੂੰ ਮੇਰਾ ਯਾਰ ਦੋਸਤ ਆਪਣਾ 7 ਕੁ ਸਾਲ ਪਹਿਲਾਂ ਆਪਣਾ ਪ੍ਰੋਗਰਾਮ ਸੀ ਕਰਮਨ, ਤੇ ਬਲਵਿੰਦਰ ਸਿੰਘ ਬਾਵਾ, ਪਿੰਡ ਲਹਾਰਾ, ਤੇ ਉਹ ਮੇਰਾ ਯਾਰ ਹੈ।
ਹਾਂ ਹਾਂ। ਅੱਛਾ ਜੀ। ਠੀਕ ਹੈ ਜੀ। ਹਾਂ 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 ਹਾਂ। ਠੀਕ ਹੈ ਜੀ।
ਤੇ ਉਹਦੇ ਨਾਨਕੇ ਗੁੰਮਟੀ ਆ, ਮੇਰੇ ਸਹੁਰੇ ਆ, ਠੀਕ ਹੈ।
ਹੂੰ ਹੂੰ। ਉਹ ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਉਦੋਂ ਮੈਨੂੰ ਬੜਾ ਕੁਛ ਪਿਆ, ਉਹਦੇ ਕੋਲ ਹੀ ਸਮਾਨ ਬਹੁਤ ਪਿਆ, ਉਹਨੇ ਮੈਨੂੰ ਬਹੁਤ ਜ਼ਿਆਦਾ ਰੀਝ ਲਾਈ।
ਅੱਛਾ, ਉਹਨਾਂ ਕੋਲ ਵੀ ਸਾਰਾ ਸਮਾਨ ਹੈ।
ਤੇ ਇੱਕ ਮੇਰਾ ਵੀਰ ਅਸ਼ੋਕ ਬਾਂਸਲ, ਜਿਹਨੇ ਮੈਨੂੰ ਚਾਰ 'ਤੇ ਲਾਇਆ, ਉਹ ਇੱਥੇ ਫਰਿਜ਼ਨੋਂ ਆਇਆ ਸੀਗਾ ਤੇ ਉਹਨੇ ਮੈਨੂੰ ਯਾਨੀ ਕਿ ਵੀ ਹਾਂ, ਉਹਦੀਆਂ ਮੈਂ ਆਪਣਾ ਉਹਨੇ ਸੀਡੀਆਂ ਬਣਾਈਆਂ, ਸੀਡੀਆਂ ਭਰਦਾ ਹੁੰਦਾ ਸੀ ਪਹਿਲਾਂ ਉਹ ਪੁਰਾਣੇ ਰਿਕਾਰਡਾਂ ਦੀਆਂ।
ਹਾਂ ਹਾਂ। ਅੱਛਾ ਜੀ। ਉਹ ਕਿੱਥੋਂ ਹੈ? ਇੰਡੀਆ ਤੋਂ ਹੈ ਉਹ? ਠੀਕ ਠੀਕ ਠੀਕ।
ਫਿਰ ਉਹ ਮੈਨੂੰ ਇੱਥੇ USB ਵੀ ਦੇ ਕੇ ਗਿਆ ਬੜੇ ਪਿਆਰ ਨਾਲ, ਤੇ ਬਹੁਤ ਪਿਆਰਾ ਸਾਥੀ ਆ ਬਲਵਿੰਦਰ ਸਿੰਘ ਲਹਾਰਾ, ਜਗਤਾਰ ਸਿੰਘ ਪੁਰਾਣੇ ਵਾਲਾ ਬਾਈ, ਯਾਨੀ ਕਿ ਵੀ ਸਾਰੇ ਜਿੰਨੇ ਵੀ ਮੇਰੇ ਮਿੱਤਰ ਨੇ ਬਹੁਤ ਪਿਆਰੇ ਨੇ, ਤੇ ਉਹਨਾਂ ਤੋਂ ਮੈਨੂੰ ਜਾਗ ਲੱਗਿਆ।
ਹਾਂ ਹਾਂ। ਠੀਕ ਹੈ ਜੀ। ਹਾਂ ਹਾਂ। ਠੀਕ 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 ਠੀਕ।
ਹਾਂਜੀ।
ਚਲੋ ਬੜੀ
ਤੇ ਇੱਕ ਮੇਰਾ ਯਾਰ ਆਪਣਾ ਪਿੰਡ ਦਰਾਜ ਆ, ਤੇ ਜਦੋਂ ਮੈਂ ਉੱਥੇ ਜਾਣਾ ਉਹਦਾ ਰੇਡੀਓ ਲੈ ਕੇ ਮੈਂ ਪਿੰਡ ਜੇਠੂ ਕੀ ਲਾਉਣਾ, ਤੇ ਉਹ ਮੈਨੂੰ ਕਹਿੰਦਾ ਵੀ ਬਾਈ ਲੈ ਜਾ ਚੱਕ ਕੇ ਬਸ।
ਠੀਕ ਹੈ। ਠੀਕ ਹੈ ਜੀ, ਠੀਕ। ਇਹਨਾਂ ਨੂੰ ਢਿੱਲੋਂ ਸਾਹਿਬ ਨੂੰ ਬੜੀ ਦੂਰੋਂ ਦੂਰੋਂ ਸਪੈਸ਼ਲ ਸੱਦਾ ਆਉਂਦਾ ਕਿ ਜੇ ਸਾਡੇ ਜੇ ਕੋਈ ਇੱਕ ਉੱਦਾਂ ਇਹ ਪ੍ਰੋਫੈਸ਼ਨਲੀ ਨਹੀਂ ਲਾਉਂਦੇ, ਕਿਸੇ ਜਾਣ ਪਛਾਣ ਦੇ ਆਪਣੇ ਮਿੱਤਰ ਪਿਆਰੇ ਦੇ ਘਰ ਦੇ ਵਿੱਚ ਕੋਈ ਇਹਨਾਂ ਦੇ ਆਪਣੇ ਖਾਸ ਦੇ ਪ੍ਰੋਗਰਾਮ ਹੈ ਤਾਂ ਉੱਥੇ ਇਹ ਜਿਹਨੂੰ ਕਹਿੰਦੇ ਆ ਇੰਡੀਆ ਜਿਵੇਂ ਮੰਜੇ ਜੋੜ ਕੇ ਲਾ ਲੈਂਦੇ ਸੀਗੇ, ਚਮਕੀਲਾ ਇਹ ਮੰਜੇ ਜੋੜ ਕੇ ਵੀ ਲਾ ਦਿੰਦੇ ਆ ਨਾ।
ਹਾਂ,
ਓਕੇ ਜੀ, ਆਹ ਦੇਖੋ ਜੀ, ਬਾਈ ਜੀ ਕਹਿੰਦੇ ਸੀ ਲਾ ਕੇ ਦਿਖਾਉਣਾ, ਫਿਰ ਹੁਣ ਵੀ ਕਿੱਦਾਂ ਲੱਗਦਾ ਪ੍ਰੋਪਰ।
ਇੱਥੇ ਬੈਠਿਆ ਤਾਂ ਹੋਣਗੇ। ਲਿਆ ਵੀ ਰੱਸੀ ਕਰਾ ਬੰਨੀ ਇਹਨੂੰ। ਮੰਜੇ ਜੋੜ ਸਪੀਕਰ
ਮੰਜੇ ਜੋੜ ਸਪੀਕਰ ਵੱਜਦਾ ਹੈ
ਮੰਜੇ ਜੋੜ ਕੇ ਸਪੀਕਰ ਲੱਗਣਗੇ।
ਅਹੂਜੇ ਦਾ।
ਦੂਜੇ ਦਾ,
ਹਾਂਜੀ, ਕਿਵੇਂ ਸੀਗਾ?
ਮੰਜੇ ਜੋੜ ਸਪੀਕਰ।
ਠੀਕ ਹੈ ਜੀ। ਦੱਸੋ ਫਿਰ ਅੱਜ ਦੇ ਸਮੇਂ ਦੀ ਗਾਇਕੀ ਨੂੰ ਤੁਸੀਂ ਉਸ ਟਾਈਮ ਨਾਲ ਕਿਵੇਂ ਕੰਪੇਅਰ ਕਰਦੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਅੱਜ ਦੀ ਗਾਇਕੀ ਵੀ ਵਧੀਆ ਹੈ, ਵਧੀਆ ਕੁਛ ਕਲਾਕਾਰ ਹੈਗੇ ਜਿਹੜੇ ਅੱਜ ਕੱਲ੍ਹ ਜਿੱਦਾਂ ਕਲਾ ਬਹੁਤ ਵਧੀਆ ਗਾ ਰਹੇ ਨੇ ਤੇ ਹੁਣ ਵੀ ਗਾ ਰਹੇ ਨੇ ਤੇ ਗਾ ਵੀ ਚੁੱਕੇ ਨੇ।
ਕੋਈ ਸੰਦੇਸ਼ ਆਪਣੇ ਜਿਹੜੇ ਨਵੀਂ ਜਨਰੇਸ਼ਨ ਹੈਗੀ ਹੈ?
ਤੇ ਵੈਸੇ ਮੇਰਾ ਜਿਹੜਾ ਹੈਗਾ ਮੇਰਾ ਤਾਂ ਪੁਰਾਣਾ ਸੱਭਿਆਚਾਰ, ਮੈਂ ਪੁਰਾਣਾ ਹੀ ਸੁਣਦਾ। ਜੇ ਮੈਨੂੰ ਕੋਈ ਚੰਗਾ ਕਲਾਕਾਰ ਮਿਲਦਾ ਮੈਂ ਉਹ ਵੀ ਸੁਣ ਲੈਂਦਾ ਹੈਗਾ।
ਹੂੰ ਹੂੰ।
ਤੇ ਇੱਕ ਬਚਪਨ ਦੇ ਵਿੱਚ ਸਾਡੇ ਮਾਮਾ ਜੀ ਦੇ, ਮੇਰੇ ਜੰਡ ਮਾਮੇ ਦਾ ਵਿਆਹ ਸੀ, ਤੇ ਇੱਧਰ ਤੂੜੀ ਵਾਲੇ ਕੋਠੇ 'ਚ ਅਸੀਂ ਬੈਠੇ ਸੀਗੇ ਤੇ ਬਾਪੂ ਜੀ ਸਾਡੇ ਜਾਣੀ ਕਿ ਵੀ ਉਹ ਕਹਿੰਦੇ ਵੀ ਆਹ ਰਿਕਾਰਡ ਲਾਉਣਾ, ਅਤੇ ਮਾਮਾ ਜੀ ਕਹਿੰਦੇ ਕੋਈ ਗੱਲ ਨਹੀਂ ਲਾ ਲਈ ਲਾਭ ਸਿਆਂ, ਕੁਛ ਗੱਲ ਨਹੀਂ, ਠੀਕ ਆ।
ਹੂੰ
ਅਤੇ ਉਹ ਕਹਿੰਦੇ ਵੀ ਜਦੋਂ ਨਾ ਲੱਗਿਆ ਰਿਕਾਰਡ ਤਾਂ ਦੂਜਾ ਲਾ ਤਾ।
ਹੂੰ
ਅਤੇ ਉਹਨੇ ਆਹ ਸਪੀਕਰ ਆਹ ਜਿਹੜਾ ਹੈਗਾ ਉਹਨੇ ਚੱਕ ਕੇ ਕੰਧ ਨਾਲ ਮਾਰਿਆ ਥੰਮਲੇ ਨਾਲ, ਅਤੇ ਉਹ ਸਪੀਕਰ ਤੋੜਤਾ ਅਤੇ ਮੈਨੂੰ ਬੜਾ ਅਫਸੋਸ ਹੋਇਆ।
ਹੂੰ ਹੂੰ
ਅਤੇ ਉਹ ਜੈਲੇ ਦਾ ਰੇਡੀਓ ਸੀਗਾ ਰਾਮਗੜ੍ਹ ਤੋਂ, ਅਤੇ ਹੁਣ ਵੀ ਰੱਖੀ ਬੈਠਾ।
ਹੂੰ ਹੂੰ ਹੂੰ
ਅਤੇ ਫਿਰ ਮੈਂ ਮਾਮਾ ਜੀ ਨੂੰ ਕਿਹਾ ਵੀ ਆਪਣਾ ਵੀ ਮਾਮਾ ਜੀ ਇਹ ਨੁਕਸਾਨ ਹੋ ਗਿਆ ਕਿੰਨੇ ਕੁ ਦਾ? ਕਹਿੰਦਾ ਕੋਈ ਗੱਲ ਨਹੀਂ ਭਾਣਜੇ ਯਾਰ, ਇਹ ਕਿਹੜੀ ਗੱਲ ਆ ਯਾਰ, ਹੈਂ, ਕੋਈ ਗੱਲ ਨਹੀਂ ਭਰ ਦਿਆਂਗੇ, ਕੋਈ ਨਹੀਂ ਗੱਲ ਨਹੀਂ, ਸਾਡਾ ਪ੍ਰਾਹੁਣਾ ਬਾਪੂ।
ਹੂੰ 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 ਹੂੰ।
ਅਤੇ ਕਹਿੰਦਾ 60 ਰੁਪਈਏ ਦੀ ਹੈ।
ਬਿਲਕੁਲ ਬਿਲਕੁਲ।
ਮੈਂ ਹੈਰਾਨ ਹੋ ਗਿਆ, ਮੈਂ 60 ਰੁਪਈਏ ਦੀ?
ਹਾਂ ਹਾਂ
ਅਤੇ ਕਹਿੰਦੇ ਕੋਈ ਗੱਲ ਨਹੀਂ। ਫਿਰ ਮਾਮਾ ਜੀ ਨੇ ਪੇਟੀ 'ਤੇ ਲਿਆ ਕੇ ਰੱਖਤਾ, ਕਹਿੰਦਾ ਲੈ ਵੀ ਪੁੱਤਰਾ ਆਪਾਂ ਲਿਆਂਦਾ, ਜੈਲੇ ਦਾ ਰੇਡੀਓ ਵਾਪਸ ਕਰਤਾ।
ਹਾਂ, ਠੀਕ ਹੈ ਠੀਕ ਹੈ। ਜਲ ਆਪ ਜਲ ਬਾਈ ਦਾ।
ਇਹ ਵੀ ਜੈਲਾ ਇੱਕ, ਰਾਮਗੜ੍ਹ ਵੀ ਜੈਲਾ ਹੈ।
ਠੀਕ ਹੈ ਠੀਕ ਹੈ। ਇੱਕ ਉਹ ਗਾਣਾ ਅਕਸਰ ਲਾਉਂਦੇ ਹੁੰਦੇ ਸੀ ਆਪਣੇ, ਜਦੋਂ ਮੰਜੇ ਜੋੜ ਕੇ ਲਾਉਂਦੇ ਸੀਗੇ ਜੀ, ਕਿਹੜਾ ਗਾਣਾ ਸੀਗਾ ਉਹ?
ਸਤਿਗੁਰੂ ਨਾਨਕ ਤੇਰੀ ਨੀਲਾ ਨਿਆਰੀ ਇੱਧਰ ਹੀ ਪਿਆ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ।
ਇਹ ਹੈਗਾ।
ਸੋ ਇਹ ਜਿਹੜਾ ਸੱਭਿਆਚਾਰ ਹੈ ਜੀ, ਸਾਂਭ ਕੇ ਰੱਖਣਾ ਬਹੁਤ ਔਖਾ ਹੈ, ਆਪਾਂ ਨੂੰ ਵੀ ਸਾਂਭ ਕੇ ਰੱਖਣਾ ਚਾਹੀਦਾ ਹੈ। ਸਾੜ ਹੈ, ਵਿਰਾਸਤ ਬਚਾ ਕੇ ਰੱਖਣਾ ਮੁਸ਼ਕਲ ਹੈ।
ਆ ਲੈ ਬੇਟਾ ਇੱਕ ਮਿੰਟ।
ਇੰਨੀਆਂ ਸਾਰੀਆਂ ਚੀਜ਼ਾਂ ਨੂੰ ਆਪਾਂ ਦੇਖਣ ਵਾਸਤੇ ਮੋਸਟਲੀ ਮਿਊਜ਼ੀਅਮ ਦੇ ਵਿੱਚ ਆਪਾਂ ਟਿਕਟ ਵੀ ਦਿੰਨੇ ਆ ਬਹੁਤ ਜਗ੍ਹਾ ਤੇ, ਜੇ 100 ਪਲੱਸ ਈਅਰ ਪੁਰਾਣੀਆਂ ਚੀਜ਼ਾਂ ਨੇ।
ਜੱਗ ਦਿਆ ਚਾਨਣਾ ਸਤਿਗੁਰੂ ਨਾਨਕ ਤੇਰੀ ਨੀਲਾ ਲਿਆਰੀ ਹੈ, ਜੱਗ ਦਿਆ ਚਾਨਣਾ ਤੂੰ ਮੁਖ ਨਾ ਲੁਕਾਵੈਂ।
ਅੱਛਾ, ਇਹ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਇਹ ਕਿਹੜੇ ਸੰਨ ਦਾ ਹੈ ਜੀ ਇਹ?
69 ਦਾ ਜੀ।
1969 ਦਾ।
ਹਾਂਜੀ ਹਾਂਜੀ।
ਸੋ 1969 ਚ ਆਹ ਤਵੇ ਚੱਲਦੇ ਹੁੰਦੇ ਸੀਗੇ। ਇਹਨਾਂ ਦਾ ਕੀ ਮੁੱਲ ਤੁਸੀਂ ਦੱਸਿਆ ਸੀਗਾ ਪਹਿਲਾਂ, ਛੋਟਾ ਕਿੰਨੇ ਦਾ ਅੱਜ ਕੱਲ੍ਹ ਤੇ ਵੱਡੇ ਕਿੰਨੇ ਦੇ ਨੇ?
ਇਹ 5-4 ਰੁਪਏ ਤੋਂ ਸਟਾਰਟ ਹੋਏ ਸੀਗੇ, ਯਾਨੀ ਕਿ ਵੀ 8 ਕੁ ਰੁਪਈਏ।
ਅੱਜ ਕੱਲ੍ਹ ਕੀ ਮੁੱਲ ਹੋਣਾ?
ਅੱਜ ਕੱਲ੍ਹ ਤਾਂ ਇਹ 5000, 6000, 7000।
ਹਲੇ ਵੀ ਮਿਲਦੇ ਆ ਲੋਕੀ ਯੂਜ਼?
ਮਿਲਦੇ ਆ, ਬਹੁਤ ਘੱਟ ਮਿਲਦੇ ਆ, ਪਰ ਬਹੁਤ ਮੁਸ਼ਕਲ ਆ, ਮਹਿੰਗੇ ਕਰਤੇ ਲੋਕਾਂ ਨੇ ਹੁਣ।
ਅੱਛਾ ਅੱਛਾ, 5-6 ਹਜ਼ਾਰ ਦਾ ਮਤਲਬ ਮਿਲ ਜਾਂਦਾ ਐਵਰੇਜ।
ਹਾਂ, ਜਿਹੜਾ ਵੱਡਾ ਹੈ ਉਹਦਾ ਮੁੱਲ ਹੀ ਨਹੀਂ ਕੋਈ।
ਹਾਂ, ਵੱਡਾ। ਅੱਛਾ, ਜਿਹੜਾ ਜਿਹੜਾ ਜ਼ਿਆਦਾ ਵੱਡੇ ਸਾਈਜ਼।
ਹਾਂ, ਜ਼ਿਆਦਾ ਵੱਡਾ ਉਹ 15 ਦਾ ਵੀ ਆ, 32 ਦਾ ਵੀ ਲੈ ਲਿਆ ਕਿਸੇ ਨੇ, ਮੈਂ ਨਾਂ ਨਹੀਂ ਲੈਂਦਾ।
ਉਹ ਅੱਛਾ, ਉਹ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ, ਜਿਹਦੇ ਕੋਲ ਜ਼ਿਆਦਾ ਪੈਸੇ ਆ ਉਹ ਵੱਧ ਵੀ ਲੈ ਲੈਂਦਾ।
ਇਹਦੀ ਵੀ ਆਪਸ਼ਨ ਹੁੰਦੀ ਹੈ ਕਿਤੇ? 32,000 ਰੁਪਈਏ ਜਾਂ ਡਾਲਰ?
ਮਾਮਲਾ ਗੜਬੜ ਮੈਂ ਕਹਿ ਦੇਣਾ ਨਾ, ਜਿਹੜਾ ਮਾਮਲਾ ਗੁਰਦਾਸ ਮਾਨ ਦਾ ਰਿਕਾਰਡ ਲਿਆ ਉਹਨੇ 32,000 ਰੁਪਈਆ।
32,000 ਡਾਲਰ ਦਾ, 32,000 ਰੁਪਈਏ ਦਾ? 32,000 ਰੁਪਈਏ ਦਾ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ।
ਸੋ ਬੜਾ ਵਧੀਆ ਲੱਗਿਆ ਜੀ ਮਿਲ ਕੇ। ਇਹ ਸੀਗੇ ਸਾਡੇ ਅਵਤਾਰ ਸਿੰਘ ਢਿੱਲੋਂ ਸਾਹਿਬ।
ਤੇ ਥੋੜ੍ਹਾ ਜਿਹਾ ਇੱਕ ਮਿੰਟ ਜੇ ਚਲਾ ਤਾ ਮਾੜਾ
ਕੁਝ ਹੋਰ ਵੀ ਦੱਸਣਾ ਚਾਹੁੰਦੇ ਆ?
ਜਿਹਾ ਲਾ ਦਿੰਦੇ ਹਾਂ ਸਤਿਗੁਰੂ ਨਾਨਕ,
ਲਾ ਦਿਓ ਜੀ, ਲਾ ਦਿਓ, ਲਾ ਦਿਓ, ਤੁਸੀਂ ਖਿੱਚ ਦਿਓ ਜੀ ਕੰਮ। ਅੱਛਾ, ਇਹ ਤੁਸੀਂ ਲਾ ਲਿਆ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਇਹਦੀ ਸਾਡੀ ਸਪੀਡ ਤੇਜ਼ ਕਰ ਦਿਓ।
ਸਤਿਗੁਰੂ ਨਾਨਕ ਤੇਰੀ।
ਅੱਛਾ, ਐ ਗਾਣੇ ਚੇਂਜ ਹੋ ਜਾਂਦੇ ਆ ਚੱਕ ਕੇ।
ਹਾਂ।
ਠੀਕ ਠੀਕ ਠੀਕ। ਹਾਂਜੀ, ਇਹ ਸੀ ਜੀ ਆਪਣਾ ਅੱਜ ਦਾ ਜਿਹੜਾ ਸਮਾਂ ਆਪਣਾ ਬਤੀਤ ਹੋਇਆ ਸਰਦਾਰ ਅਵਤਾਰ ਸਿੰਘ ਢਿੱਲੋਂ ਦੇ ਨਾਲ, ਵਿਰਾਸਤ ਦੇ ਜਿਹੜੇ ਇਹਨਾਂ ਦੇ ਸੰਭਾਲੇ ਹੋਏ ਪਲ ਨੇ ਉਹ ਆਪਾਂ ਦੇਖੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਦੇਖਣ ਲਈ, ਲਾਈਕ ਤੇ ਸ਼ੇਅਰ ਕਰ ਦਿਓ। ਤੇ ਇਹ ਵਿਰਾਸਤ ਸਾਂਭਣੀ ਬਹੁਤ ਔਖੀ ਹੈ, ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਤੇ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਦਿਖਾ ਸਕੀਏ ਭਾਈ ਆਹ ਵੀ ਚੀਜ਼ਾਂ ਹੁੰਦੀਆਂ ਸੀ ਕਦੇ ਸਾਡੇ ਦਾਦੇ ਪੜਦਾਦੇ, ਤੇ ਅਸੀਂ ਇਹਨੂੰ ਯੂਜ਼ ਕਰਦੇ ਰਹੇ ਹਾਂ।
ਠੀਕ।
ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ Pind America.
ਸਤਿ ਸ੍ਰੀ ਅਕਾਲ ਸਾਰੇ ਸੱਜਣਾ ਮਿੱਤਰਾਂ ਨੂੰ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।